ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ, ਕੀ ਹਾਲ ਚਾਲ ਆ? ਤੇ ਸਾਰੇ ਪੁੱਛਦੇ ਸੀ ਡਾਕਟਰ ਸਾਹਿਬ ਦਾ ਐਡਰੈਸ। ਪਹਿਲਾਂ ਵੀਡੀਓ ਪਾਈ ਸੀ, ਉਹ ਥੋੜੀ ਆਵਾਜ਼ ਨਹੀਂ ਕਲੀਅਰ ਆਈ। ਹੁਣ ਤੁਸੀਂ ਦੱਸ ਦਿਓ।
ਹਾਂ, ਉਹ ਤੇ ਐਡਰੈਸ ਆਪਣਾ ਰਹਿ ਗਿਆ ਸੀਗਾ। ਮੇਨ ਮਾਨਸਾ ਸ਼ਹਿਰ ਦੇ ਵਿੱਚ ਰਮਦਿੱਤਾ ਕੈਂਚੀਆਂ ਨੇ, ਮੂਸੇ ਨੂੰ ਮੁੜ- ਮੋੜ ਮੁੜਦਾ ਜਿਹੜਾ ਸਿੱਧੂ ਮੂਸੇਵਾਲਾ ਸੀ, ਉਸ ਚੌਂਕ ਦੇ ਵਿੱਚੋਂ, ਚੌਂਕ 'ਚ ਪਹੁੰਚਣ ਤੋਂ ਪਹਿਲਾਂ ਖੱਬੇ ਹੱਥ ਫੋਰ ਸੀਜ਼ਨ ਹੋਟਲ ਹੈ, ਰੋਮਾਂਜਾ ਹੋਟਲ ਹੈ, ਚਾਰ ਪੰਜ ਹੋਟਲ ਨੇ। ਹੋਟਲ ਮੁੜਨ ਸਾਰ ਖੱਬੇ ਹੱਥ ਪਹਿਲਾ ਆਪਣਾ ਰਾਜਾ ਸੈਂਟਰ ਹੈ, ਰਾਜਾ ਸੈਂਟਰ ਮਹਿਬੂਬ ਮਲਿਕ। ਨੰਬਰ ਤੁਸੀਂ ਦੇ ਰੱਖਿਆ ਹੋਣਾ ਨੌਂ ਅੱਠ ਇੱਕ ਪੰਜ ਚਾਰ ਪੰਜ ਅੱਠ ਦੋ ਨੌਂ ਪੰਜ। ਜਦੋਂ ਰਮਦਿੱਤਾ ਕੈਂਚੀਆਂ ਆਪਾਂ ਆ ਜੰਨੇ ਆ, ਜਿੱਥੇ ਦਾ ਸਿੱਧੂ ਮੂਸੇਵਾਲਾ ਮਸ਼ਹੂਰ ਰਿਹਾ ਹੈ, ਉੱਥੋਂ ਚੌਂਕ ਤੋਂ ਪਹਿਲਾਂ ਲੈਫਟ ਸਾਈਡ ਮੁੜਨਾ ਹੈ। ਮੋੜ ਤੇ ਚੱਕੀ ਹੈ, ਚੱਕੀ ਦੇ ਨਾਲ ਮੁੜ ਕੇ ਲੈਫਟ ਸਾਈਡ ਪਹਿਲਾਂ ਹੀ ਆਪਣਾ ਰਾਜਾ ਸੈਂਟਰ ਹੈ, ਮਹਿਬੂਬ ਮਲਿਕ ਜੀ।
ਹਾਂਜੀ, ਜਿੰਨਾ ਆਉਣਾ ਹੋਇਆ ਤੇ ਆ ਸਕਦੇ ਆ ਨਾ? ਡਾਕਟਰ ਸਾਹਿਬ ਨੇ ਐਡਰੈਸ ਹਾਂਜੀ।
ਹਾਂ। ਇਹੋ ਜਿਹੇ ਬੱਚੇ ਜਿਹੜੇ ਵੀ ਹਨ, ਇੱਕ ਵਾਰ ਚੈੱਕ ਜ਼ਰੂਰ ਕਰਾਉਣ। ਚੈੱਕ ਕਰਕੇ ਆਪਾਂ ਦੱਸ ਦਿੰਨੇ ਆ ਵੀ ਇਹ ਠੀਕ ਹੋਣ ਵਾਲਾ, ਇਹ ਨਹੀਂ ਹੋਣ ਵਾਲਾ।
ਹਾਂਜੀ।
ਲਓ ਜੀ ਬੇਟਾ।
ਮੱਥਾ ਕਰ ਲਿਆ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ, ਕੀ ਹਾਲ ਚਾਲ ਆ? ਤੇ ਆਪਾਂ ਆਏ ਹਾਂ ਮਾਨਸਾ ਡਾਕਟਰ ਸਾਹਿਬ ਨੂੰ, ਅਹ ਡਾਕਟਰ ਸਾਹਿਬ ਕੋ ਆ ਪਲਸਤਰ ਖਲਵਾਉਣ ਤੇ ਦੂਜਾ ਲਵਾਉਣ। ਤੇ ਇੱਧਰ ਏਕਮ ਵੀਰ ਵੀ ਆਇਆ ਵਾ। ਇਹਦਾ ਅੱਜ ਵਿਚਾਰੇ ਦਾ ਰਿਮਾਂਡ ਆ, ਜਿੱਦਾਂ ਕਹਿ ਲਓ ਰਿਮਾਂਡ ਕਹਿੰਦੇ ਆ ਉਧਰ। ਤੇ ਮੈਂ ਇਹਨੂੰ ਕਹਿਣਾ ਵੀ ਡਰੇ ਨਾ। ਤੇ ਆਹ ਵੀਰ ਸਾਡੇ ਲਈ ਗਿਫਟ ਲੈ ਕੇ ਆਇਆ ਵਾ, ਮਾਈਕ। ਬੜਾ ਵਧੀਆ ਮਤਲਬ ਗਿਫਟ ਹੈ ਹਨਾ। ਆਪਣੇ ਵੈਸੇ ਦੇਣ ਦਾ ਫਰਜ਼ ਸਾਨੂੰ ਬਣ ਸਾਡਾ ਬਣਦਾ ਸੀ ਵੱਡੇ ਭਰਾਵਾਂ ਦਾ, ਪਰ ਉਹ ਲੈ ਆਇਆ ਵਾ ਵੱਡੇ ਭਰਾਵਾਂ ਲਈ। ਤੇ ਇਹ- ਇਹਦੇ ਪਾਪਾ ਦੇ ਸ਼ੋਪ ਆ, ਮੋਬਾਈਲ ਸ਼ੋਪ ਆ, ਤੇ ਉੱਥੋਂ ਫਿਰ ਲੈ ਆਂਦਾ ਨਾ। ਤੇ ਏਕਮ, ਕੋਈ ਕਹਿਣਾ ਵਾ?
ਨਹੀਂ ਨਹੀਂ।
ਨਹੀਂ, ਉਹ ਵਿਚਾਰਾ ਥੋੜਾ ਜਿਹਾ ਘਬਰਾ ਜਿਹਾ ਗਿਆ ਵਾ, ਜਿੱਦਾਂ ਵੀ ਪੇਨ ਹੁੰਦੀ ਹੈ ਨਾ, ਉਹ ਵੇਖ ਕੇ ਲਾਗੇ ਡ- ਘਬਰਾ ਗਿਆ ਵਾ। ਤੇ ਬਾ- ਤੇ ਬਾਕੀ ਮੈਂ ਇਹਦੀ ਆਈਡੀ ਨਾਲ ਕਲੈਬ ਕਰੂੰਗਾ। ਅਹ ਸਾਰੇ ਜਾਣੇ ਜਾ ਕੇ ਇਹਨੂੰ ਜਾ ਕੇ ਫੋਲੋ ਕਰੋ, ਵੀਰ ਨੂੰ ਸਪੋਰਟ ਕਰੋ ਹਨਾ, ਏਕਮਜੀਤ ਨੂੰ। ਇਹ ਵਿਚਾਰਾ ਸਾਡੇ ਵਰਗਾ ਹੀ ਹੈ ਵੀਰ, ਇਹਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ। ਬਾਕੀ thank you for watching.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਕੋਲ ਅੱਜ ਸਾਡੇ ਪਿਆਰੇ ਦੋਵੇਂ ਬੱਚੇ ਆਏ ਨੇ ਸਾਡੇ ਕੋਲ। ਇਹਨਾਂ ਦਾ ਇੱਕ ਨਾਂ ਰਿਪਨ ਤੇ ਇੱਕ ਰਿਪਨਦੀਪ, ਰਿਪਨਦੀਪ ਸੀ, ਰਿਪਨ, ਰਿਪਨਦੀਪ ਜੀ ਤੇ ਦੀਪ ਜੀ, ਦੋਵੇਂ ਮੇਰੇ ਬੱਚੇ ਦੋਵੇਂ ਆਏ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ।
ਇਹਨਾਂ ਦੀਆਂ ਦੋਵਾਂ ਦੀਆਂ ਲੱਤਾਂ ਵਿਚਾਰੇ ਪੈਰਾਲਾਈਜ਼ ਨੇ ਸ਼ੁਰੂ ਤੋਂ ਹੀ, ਬਚਪਨ ਤੋਂ ਹੀ। ਇਹ ਮਦਰ ਨੇ ਉਹਨਾਂ ਦੇ, ਇਹ ਭਰਾ ਹੀ ਆ ਉਹਦਾ।
ਮਾਸਟਰ ਜੀ, ਇੰਟਰੋਡਕਸ਼ਨ ਨਹੀਂ ਦੇਣੀ।
ਠੀਕ ਹੈ ਜੀ।
ਹਾਂ ਮੇਰਾ ਬੱਚਾ, ਚਲੋ ਹਾਂ, ਚਲੋ ਮੇਰਾ ਬੱਚਾ ਸਾਰਿਆਂ ਨੂੰ ਪਤਾ ਹੀ ਹੋਏਗਾ, ਵੱਖਰੀ ਗੱਲ ਆ।
ਸਾਰਿਆਂ ਨੂੰ ਪਤਾ ਹੀ ਆ।
ਚਲੋ ਮੈਂ ਵੀਡੀਓ ਬਣਾਉਣ ਤੇ ਮੇਰਾ ਦੱਸਣ ਦਾ ਮਕਸਦ ਆ, ਇੱਕ ਨਾ ਉਹਦਾ ਅਜੀਤ ਸਾਡਾ ਸਮਰਵੀਰ ਦਾ ਸਮਰਵੀਰ ਦਾ ਕਲਾਸ ਫੈਲੋ ਆ, ਬੜੀ ਦੇਰ ਤੋਂ ਕਹਿਣ ਡਿਆ ਮੈਂ ਇਹਨਾਂ ਨੂੰ ਮਿਲਣਾ ਵੀਡੀਓ ਵੇਖ ਕੇ, ਤੇ ਅੱਜ ਆਇਆ ਵਾ ਹਨਾ। ਕਾਰਤਿਕ ਵੀ ਆਇਆ ਸਾਡੇ ਕੋਲ ਅੱਜ। ਕਿਉਂ ਆਇਆ ਵਾ, ਇਹਦਾ ਰੀਜ਼ਨ ਇਹ ਆ ਵੀ ਇਹ ਬੱਚੇ ਸਾਡੇ ਸ਼ੁਰੂ ਤੋਂ ਹੀ ਪੈਰਾਲਾਈਜ਼ ਨੇ ਤੇ ਮਹਿਬੂਬ ਜੀ ਕੋ ਮਾਨਸੇ ਤੋਂ, ਜਿੱਥੇ ਸਿੱਧੂ ਮੂਸੇਵਾਲੇ ਦਾ ਪਿੰਡ ਆ, ਉੱਥੋਂ ਇਲਾਜ ਕਰਵਾ ਕੇ ਆਏ ਨੇ। ਦੋਵਾਂ ਨੂੰ ਉਹਨਾਂ ਨੇ ਪਲਸਤਰ ਕੀਤਾ ਤੇ ਇਹਨਾਂ ਨੇ ਹੰਡਰਡ ਪਰਸੈਂਟ ਗਰੰਟੀ ਦਿੱਤੀ ਹੈ ਵੀ ਸਾਡੇ ਬੱਚੇ ਦੋਵੇਂ ਠੀਕ ਹੋ ਜਾਣਗੇ ਹਨਾ। ਤੇ ਚਲੋ ਮਹਾਰਾਜ ਨੇ ਬਹੁਤ ਦਰਦ ਵੀ ਇਹਨਾਂ ਨੂੰ ਹੋਇਆ ਵਾ, ਮਹਾਰਾਜ ਨੇ ਕਿਰਪਾ ਕੀਤੀ ਆ, ਚਲੋ ਹੌਲੀ ਹੌਲੀ ਅਸੀਂ ਕਹਿੰਦੇ ਹਾਂ ਠੀਕ ਵੀ ਹੋਣ। ਇਹ ਮਦਰ ਨੇ, ਇਹ ਇਹਦੀ ਮਾਸੀ ਜੀ ਹੈ, ਇਹ ਉਹਦੀ ਸਿਸਟਰ ਨੇ, ਠੀਕ ਹੈ ਜੀ। ਇਹ ਸਾਰੇ ਮੇਰੇ ਨਾਲ ਨੇ ਤੇ ਇਹ ਕਾਰਤਿਕ ਜੀ ਅੱਜ ਸਪੈਸ਼ਲ ਸਾਡੇ ਘਰ ਆਏ ਨੇ ਇਹਨਾਂ ਨੂੰ ਮਿਲਣ ਵਾਸਤੇ। ਬਹੁਤ ਦੇਰ ਤੋਂ ਕਹਿਣ ਡੇ ਸੀ ਮਿਲਣਾ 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 ਮਿਲਣਾ, ਮੇਰਾ ਬੱਚਾ ਅੱਜ ਮਿਲਣ ਆਇਆ ਘਰੇ। ਤੇ ਚਲੋ ਮੈਂ ਉਹਦਾ ਮਾਸੜ ਹੀ, ਇਹਨਾਂ ਬੱਚਿਆਂ ਦਾ ਮਾਸੜ ਹੀ ਆ। ਇਹ ਮਾਸੀ ਹੈ ਉਹਨਾਂ ਦੀ ਹਨਾ, ਇਹ ਮਾਸੀ ਜੀ ਨੇ ਤੇ ਇਹ ਮਦਰ ਨੇ ਉਹਨਾਂ ਦੇ, ਤੇ ਰੋਟੀ ਖਾ ਰਹੇ। ਚਲੋ ਘਰ ਦਾ ਵਲੌਗ ਬਣਾਇਆ ਕਿਉਂਕਿ ਅਸੀਂ ਘਰੇ ਰਹਿੰਦੇ ਹਾਂ, ਸਾਰੇ ਬੱਚੇ ਸਾਡੇ ਘਰ ਦੇ ਹੀ ਨੇ। ਇਹ ਦੋਵੇਂ ਬੱਚੇ ਇਹਨਾਂ ਦੁਆ ਕਰਿਓ ਤੇ ਤੰਦਰੁਸਤੀ ਵਾਸਤੇ ਕਿਰਪਾ ਕਰਿਓ ਮਹਾਰਾਜ ਅੱਗੇ ਅਰਦਾਸ ਕਰਿਓ ਇਹ ਬੱਚੇ ਤੰਦਰੁਸਤ ਹੋ ਜਾਣ। ਸਾਡੇ ਤਾਂ ਸਾਡੇ ਵਾਸਤੇ ਸਾਡੀ ਇਹੀ ਬੇਨਤੀ ਹੈ, ਅਰਦਾਸ ਕਰਿਓ ਇਹਨਾਂ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।